ਇੱਕ ਸਾਲ 2 ਕਰੋੜ ਨੌਕਰੀ ਦੇਵਾਂਗੇ, ਮੋਦੀ ਕਹਿੰਦਾ ਸੀ, ਸਾਰਾ ਦੇਸ਼ ਨੂੰ ਖਾ ਵੇਚ ਕੇ ਖਾ ਗਿਆ।
ਬਿੱਲ ਨਹੀਂ ਆਇਆ ਸਾਨੂੰ ਜਦ ਤੋਂ ਭਗਵੰਤ Mann ਆ ਗਿਆ, ਸਾਡੇ ਬਿੱਲ ਨਹੀਂ ਆਇਆ।
ਕਹਿੰਦਾ ਰਿਹਾ ਵੀ ਪਿਲਸਨ ਅਸੀਂ ਜਿਹੜੇ ਆਪਣਾ ਮੇਰੇ ਵਰਗੇ ਆ 2500 ਕਰੂੰਗਾ।
65 ਸਾਲ ਉਮਰ ਹੋ ਗਈ, ਅੱਜ ਤੱਕ 1 ਰੁਪਈਏ ਦਾ ਕਰਜ਼ਾ ਨਹੀਂ ਲਿਆ ਕਦੇ।
ਬਿਲਕੁਲ ਸਹੀ ਹੈ, ਮੈਂ ਤਾਂ ਕਹਿੰਦਾ ਬਾਹਰ ਨਹੀਂ ਨਿਕਲਣਾ ਚਾਹੀਦਾ। ਇਹਨਾਂ ਦੀ ਗੱਡੀਆਂ ਤੋਂ ਫੜਿਆ ਉਹ।
ਜੇ ਕੋਈ ਮੁੱਖ ਮੰਤਰੀ ਚੰਗਾ ਬਣ ਜਾਵੇ ਤਾਂ ਮੈਂ ਕਹਿ ਨਹੀਂ ਸਕਦਾ ਚੰਨੀ ਵਰਗਾ ਬਣ ਜਾਵੇ, ਸੁਣ ਲਵੇ, ਤੇ ਜੇ ਭਗਵੰਤ Mann ਵਰਗਾ ਹੀ ਨਿਕਲਿਆ, ਜੇ ਮੈਂ ਆ ਵੀ ਕਰੂੰਗਾ, ਮੈਂ ਆ ਵੀ ਕਰੂੰਗਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਮਾਨੂਪੁਰ, ਜਿੱਥੇ ਸੱਥ ਵਿੱਚ ਬਜ਼ੁਰਗ ਨਜ਼ਰ ਆਏ ਨੇ। ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ?
ਬਲਬੀਰ ਸਿੰਘ।
ਬਾਬਾ ਜੀ, ਸਾਰੀਆਂ ਸਰਕਾਰਾਂ ਦੇਖੀਆਂ, ਕਿਹੜੀ ਵਧੀਆ ਲੱਗੀ?
ਸਾਨੂੰ ਤਾਂ ਕਾਂਗਰਸ ਵਧੀਆ ਲੱਗਦੀ ਹੈ, ਨਾ ਕਾਂਗਰਸ ਨੂੰ ਹੀ ਵੋਟ ਪਾਉਂਦੇ ਆ ਸ਼ੁਰੂ ਤੋਂ ਹੀ, ਕਾਂਗਰਸ ਨੂੰ ਹੀ ਪਾਉਣੀ ਆ, ਚਾਹੇ ਕੋਈ ਆਈ ਜਾਵੇ ਕੋਈ ਜਾਈ ਜਾਵੇ।
ਜਿਵੇਂ ਮਤਲਬ ਪਹਿਲਾਂ ਕੈਪਟਨ ਵੀ ਸੀ, ਚੰਨੀ ਵੀ ਸੀ, ਉਦੋਂ ਕੰਮ ਵਧੀਆ ਹੋਏ ਸੀ, ਤੁਹਾਡੇ ਧਿਆਨ ਚ ਹੋਵੇ ਕੋਈ?
ਚੰਨੀ ਨੇ 3 ਮਹੀਨੇ ਦੇ ਵਿੱਚ ਹਨੇਰੀਆਂ ਲਿਆਤੀਆਂ ਕੰਮ ਦੀਆਂ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਹੁਣ ਅਕਾਲੀ ਔਰ ਗੁਰਦੁਆਰੇ ਨੂੰ ਖਾਣ ਤੇ ਹਿੱਲ ਗਿਝੇ ਹੋਏ ਆ। ਬਾਕੀ ਤਾਂ ਬੀਜੇਪੀ ਆ, ਉਹ ਆਪਣਾ ਏਜੰਡਾ ਲਈ ਫਿਰਦੀ ਆ ਸਨਾਤਨ ਧਰਮ ਦਾ, ਜਦ ਕਿ ਸਨਾਤਨ ਧਰਮ ਦੇ ਵਿੱਚ ਬਹੁਤ ਗਲਤ ਗੱਲਾਂ ਹੈ, ਸਮਝਿਆ ਜਾਵੇ ਤਾਂ।
ਇੱਕ ਜਿਵੇਂ ਚੰਨੀ ਕਹਿ ਗਏ ਸੀ ਵੀ ਹੁਣ ਤਾਂ ਚਲੋ ਬਿਜਲੀ ਮਾਫ ਹੈ, ਪਹਿਲਾਂ ਉਹਨਾਂ ਨੇ ਯੂਨਿਟਾਂ ਘਟਾਤੀਆਂ ਸੀ ਵੀ ਲੋਕਾਂ ਨੂੰ ਕੋਈ ਨੁਕਸਾਨ ਨਾ ਹੋਵੇ, ਉਹ ਠੀਕ ਸੀਗਾ?
ਯੂਨਿਟ ਘਟਾਉਣ ਦਾ ਠੀਕ ਸੀ, ਸਭ ਨੂੰ ਬਿੱਲ ਆਵੇ, ਚਾਹੇ ਮੋਟਰਾਂ ਚਾਹੇ ਕੋਈ ਹੈ, ਰੇਟ ਘੱਟ ਕਰ ਦਿਓ, ਰੇਟ ਘੱਟ ਕਰੋ ਬਸ।
ਉਦੋਂ ਲੋੜ ਨਹੀਂ ਸੀ ਪੰਜਾਬ ਤੇ ਹੈ?
ਹਾਂ, ਲੋੜ ਪੈਂਦੀ ਘੱਟ ਨਹੀਂ, ਤਨਖਾਹ ਵੀ ਦੇਣੀ ਹੈ ਮੁਲਾਜ਼ਮਾਂ ਨੂੰ, ਤਨਖਾਹ ਵੀ ਤਾਂ ਦੇਣੀ ਆ ਮੁਲਾਜ਼ਮਾਂ ਨੂੰ, ਤਨਖਾਹਾਂ ਦੇਣੀਆਂ, ਹੋਰ ਬਹੁਤ ਕੁਝ ਕਰਨਾ। ਤੇ
ਅੱਗੇ ਫਿਰ ਜਿਵੇਂ 27 ਆ ਰਹੀ ਹੈ ਹੁਣ, ਤੁਹਾਨੂੰ ਕੀ ਲੱਗਦਾ ਕਾਂਗਰਸ ਦੇ ਵਿੱਚੋਂ ਕਿਹੜਾ ਚਿਹਰਾ ਮੁੱਖ ਮੰਤਰੀ ਵਾਸਤੇ ਸਹੀ ਹੈ?
ਮੁੱਖ ਮੰਤਰੀ ਵਾਸਤੇ ਤਾਂ ਵੈਸੇ ਚੰਨੀ ਸਹੀ ਆ, ਬਾਕੀ ਇਹ ਸਿੱਧੂ ਨੂੰ ਕਰ ਦੇਣ, ਕਿਸੇ ਹੋਰ ਨੂੰ ਕਰ ਦੇਣ ਤਾਂ ਪਤਾ ਨਹੀਂ।
ਵੜਿੰਗ ਜੀ?
ਇਹ ਇਹਨਾਂ ਦੇ ਚੰਨੀ ਸਹੀ ਆ ਸਭ ਤੋਂ।
ਉਹਨਾਂ ਨੇ ਤਾਂ ਬਿਆਨ ਵੀ ਦਿੱਤਾ ਰਾਜੇ ਵੜਿੰਗ ਨੇ ਵੀ ਮੁੱਖ ਮੰਤਰੀ ਮੈਂ ਅੱਗੇ ਸਮਝ ਲਓ ਬਣ ਗਿਆ।
ਨਹੀਂ ਨਹੀਂ, ਹੋ ਸਕਦਾ, ਚਲੋ ਉਹ ਤਾਂ ਹੁਣ ਪਾਰਟੀ ਨੇ ਜਿਹਨੂੰ ਬਣਾਉਣਾ ਉਹਨੂੰ ਬਣਾਉਣਾ ਹੀ ਆ। ਉਹ ਤਾਂ
ਕੈਪਟਨ ਕਿਵੇਂ ਲੱਗਿਆ ਬਾਬਾ ਜੀ?
ਕੈਪਟਨ ਤਾਂ ਹੁਣ ਗਿਆ, ਖਤਮ ਹੋ ਗਿਆ, ਉਹ ਤਾਂ ਸਿਆਸਤ ਦਾ ਛੱਡ ਦੇ, ਉਹਦੇ ਖਤਮ ਹੋ ਗਿਆ ਉਹ ਤਾਂ।
ਭਾਜਪਾ ਚਲੀ ਗਏ ਨਾ।
ਹਾਂ, ਉਹ ਤਾਂ ਖਤਮ ਹੋ ਗਿਆ।
ਇੱਕ ਨਾ ਜਿਵੇਂ ਉਸ ਸਮੇਂ ਦੇ ਮੰਤਰੀ ਸੀਗੇ, ਉਹਨਾਂ ਦੇ ਬਾਅਦ ਚੋਂ ਕਾਰਵਾਈਆਂ ਕਰੀਆਂ ਵਿਜੀਲੈਂਸ ਦੀਆਂ, ਕਾਂਗਰਸ ਕਹਿੰਦੀ ਵੀ ਸਾਡੇ ਨਾਲ ਬਦਲਾਖੋਰੀ ਦੀ ਭਾਵਨਾ ਨਾਲ ਕੀਤੀ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਇਹ ਤਾਂ ਸਾਰੀਆਂ ਪਾਰਟੀਆਂ ਕਰੀ ਜਾਂਦੀਆਂ, ਜਿਹੜੀ ਹਾਰ ਜਾਂਦੀ ਆ ਉਹ ਸਾਰੀ ਕਹਿੰਦੇ ਆ ਬਦਲਾ ਹੋ ਰਹੀ ਹੈ, ਚਾਹੇ ਕਰਿਆ ਚਾਹੇ ਨਹੀਂ ਕਰਿਆ, ਸਾਰੀਆਂ ਕਹਿੰਦੀਆਂ। ਹਾਂ।
ਭਗਵੰਤ Mann ਕਿਵੇਂ ਲੱਗਿਆ ਫਿਰ?
ਭਗਵੰਤ Mann ਤਾਂ ਬੇਕਾਰ ਬੰਦਾ ਹੈ। ਭਗਵੰਤ Mann ਨੇ ਕਰਿਆ ਕੀ ਆ ਹੁਣ 3.5 ਸਾਲ ਹੋ ਗਏ, ਕਿਆ ਕਰਿਆ ਆਪਣੇ ਪੰਜਾਬ ਦੇ ਵਿੱਚ? ਸੜਕਾਂ 'ਤੇ ਕੋਈ ਪੈਚ ਨਹੀਂ ਲਾ ਸਕਿਆ। ਆ ਸਾਡੇ ਸੂਏ 'ਤੇ ਟੁੱਟੀ ਹੋਈ ਸੜਕ, ਉੱਥੇ ਮਿੱਟੀ ਨਹੀਂ ਘਿਰਾ ਸਕਿਆ। ਆ ਇੱਕ ਉਦਘਾਟਨ ਕਰ ਗਿਆ, ਨਾਗਰੇ ਨੇ ਬਣਾਈ ਤੀ ਸੜਕ, ਉਹ 200 ਮੀਟਰ ਰਹਿੰਦੀ ਆ, ਉਹ ਨਹੀਂ ਬਣਾ ਸਕੇ। ਤਾਂ 3.5 ਸਾਲ ਲੰਘ ਗਏ, ਉਦਘਾਟਨ ਕਰਨ ਆ ਗਿਆ ਉਰੇ ਵਾਲਾ MLA।
ਪੈਸੇ ਨਹੀਂ ਹੈ ਜੀ ਇਹਨਾਂ ਕੋਲ?
ਪਤਾ ਨਹੀਂ ਹੁਣ, ਉਹ ਤਾਂ ਉਹਨਾਂ ਨੂੰ ਪਤਾ ਹੋਊ ਪੈਸੇ ਹੈ ਜਾਂ ਨਹੀਂ ਹੈ।
ਇੱਕ ਵੀ ਸੜਕ ਨਹੀਂ ਬਣੀ?
ਕੋਈ ਸੜਕ ਬਣਾ ਦੱਸ ਦਿਓ ਤੁਸੀਂ, ਦੱਸ ਦਿਓ ਕਿੱਥੇ ਬਣੀ ਆ ਸੜਕ ਪੰਜਾਬ 'ਚ, ਕਿੱਥੇ ਬਣੀਆਂ ਸੜਕਾਂ?
ਕਿਤੇ ਪੈਚ ਲੱਗੇ ਆ? ਸਾਡੇ ਇਲਾਕੇ ਦਾ ਕਿਤੇ ਲੱਗੇ ਨਹੀਂ ਹੈਗੇ।
ਮਤਲਬ ਵਿਕਾਸ ਦੀ ਗੱਲ ਤਾਂ ਚਲੋ ਸਰਕਾਰ ਵੀ ਨਹੀਂ ਕਰ ਰਹੀ ਹੈਗੀ, ਬਸ ਉਹ ਕਹਿ ਰਹੇ ਨੇ ਕਿ ਮੁਫਤ ਬਿਜਲੀ ਦੇ ਦਿੱਤੀ ਅਸੀਂ।
ਬਿਜਲੀ ਆਈ ਆ ਕਿਸਾਨਾਂ ਨੂੰ, ਹੋਰ ਕੁਝ ਨਹੀਂ ਆਇਆ। ਬਿਜਲੀ ਬਥੇਰੀ ਦਿੱਤੀ ਆ ਕਿਸਾਨਾਂ ਵਾਸਤੇ, ਬਿਜਲੀ ਬਥੇਰੀ ਦਿੱਤੀ ਆ, ਹੋਰ ਨਹੀਂ ਕੁਝ ਕਰਿਆ ਕੋਈ।
ਕਿੰਨੀ ਕੁ ਆਉਂਦੀ ਹੈ ਜੀ ਬਾਬਾ ਜੀ?
ਲਾਈਟ ਤਾਂ ਬਥੇਰੀ ਆਉਂਦੀ, ਲਾਈਟ ਦਾ ਕੋਈ ਚੱਕਰ ਨਹੀਂ, ਲਾਈਟ ਬਥੇਰੀ ਆਉਂਦੀ ਆ, ਲਾਈਟ ਬਥੇਰੀ ਆਉਂਦੀ ਆ ਕਿਸਾਨਾਂ ਵਾਸਤੇ। ਪਰ ਜੇ ਕਹੇ ਵੀ ਹੋਰ ਕੰਮ ਕਰਿਆ ਪੰਜਾਬ ਦੇ ਵਿੱਚ, ਹੋਰ ਕੁਝ ਨਹੀਂ ਕਰਿਆ ਹੈਗਾ। ਨਾ ਕੋਈ ਸੜਕ ਬਣਾਈ ਆ, ਨਾ ਕਿਸੇ ਜਵਾਨਾਂ ਨੂੰ, ਮੁੰਡਿਆਂ ਨੂੰ ਨੌਕਰੀ, ਨਾ ਕਿਸੇ ਨੂੰ ਹੋਰ ਕੁਛ।
ਉਹ ਕਹਿੰਦੇ 55,000 ਦੇ ਦਿੱਤੀ, ਤੁਹਾਡੇ ਪਿੰਡ ਕਿੰਨੀ ਕੁ ਮਿਲ ਗਈ?
ਸਾਡੇ ਪਿੰਡ ਤਾਂ ਕੋਈ ਨਹੀਂ ਮਿਲੀ ਹੈਗੀ। ਕੋਈ ਹੋਰ ਜਿਹੜਾ ਪੜ੍ਹਿਆ ਲਿਖਿਆ ਮੁੰਡਾ, ਉਹਨੇ ਆਪਣੇ ਦਮ ਤੇ ਉੱਤੇ ਲੈ ਲੈਣੀ ਆ। ਜਿਹੜਾ ਹੁਣ ਡਿਗਰੀਆਂ ਕਰੀਆਂ ਮੁੰਡਿਆਂ ਨੇ, ਪੜ੍ਹਿਆ ਲਿਖਿਆ, ਉਹਨੇ ਆਪਣੇ ਦਮ ਤੇ ਲੈ ਲੈਣੀ ਆ। ਹੁਣ ਜਿਹੜੇ ਨਾਰਮਲ ਆ, ਫੋਰ ਕਲਾਸ ਆ ਬੰਦੇ, ਨਾਰਮਲ ਪੜ੍ਹੇ ਹੋਏ ਆ, ਉਹਨਾਂ ਨੂੰ ਕਿੱਥੇ ਮਿਲੂਗੀ? ਹਰੇਕ ਬੱਚਾ ਥੋੜ੍ਹਾ ਪੜ੍ਹਦਾ ਇੰਨਾ, ਹਰੇਕ ਬੱਚਾ ਤਾਂ ਪੜ੍ਹਦਾ ਨਹੀਂ। ਹਾਂ, ਤੇ
ਬਾਕੀ ਜਿਵੇਂ ਪੈਨਸ਼ਨ ਕਹਿੰਦੇ ਸੀਗੀ, ਉਹਦਾ ਸਿਸਟਮ ਕਿਵੇਂ ਹੈ? 2500 ਕਰਾਂਗੇ।
2500 ਤਾਂ ਐਂ ਤਾਂ ਹੁਣ ਇਹਨਾਂ ਨੇ ਕਿਹਾ ਤਾਂ ਵੀ 1000 ਰੁਪਇਆ ਹਰੇਕ ਟੀਮ ਨੂੰ ਦੇਵਾਂਗੇ, ਹਰੇਕ ਟੀਮ ਨੂੰ 1000 ਰੁਪਇਆ ਕਹਿੰਦੇ ਇਹ ਦੇਵਾਂਗੇ। ਕਿਆ ਦਿੱਤਾ ਹਾਲ ਤੱਕ ਮਿਲਿਆ ਕਿਸੇ ਨੂੰ ਕੁਛ? ਫੇਰ ਗੱਲਾਂ ਤਾਂ ਬਹੁਤ ਕੁ ਕਰਦੇ ਆ। ਐਂ ਤਾਂ ਉਹ ਕਹਿੰਦਾ 15 ਲੱਖ ਰੁਪਇਆ ਆ ਜਾਊਗਾ, ਬੀਜੇਪੀ ਵਾਲੇ ਕਹਿੰਦੇ 2 ਕਰੋੜ ਹਰੇਕ ਸਾਲ 2 ਕਰੋੜ ਨੌਕਰੀ ਦੇਵਾਂਗੇ, ਮੋਦੀ ਕਹਿੰਦਾ ਸੀ। ਸਾਰਾ ਦੇਸ਼ ਨੂੰ ਵੇਚ ਕੇ ਖਾ ਗਿਆ ਸਾਰੇ, ਜਿੰਨੀਆਂ ਸਰਕਾਰੀ ਪ੍ਰਾਪਰਟੀਆਂ ਸੀ ਸਭ ਵੇਚਤੀਆਂ, ਪ੍ਰਾਈਵੇਟ ਕਰਤੀਆਂ। ਅਡਾਨੀ ਦੇ ਏਅਰਪੋਰਟ 'ਤੇ ਕਿੰਨੀ ਨਸ਼ਾ ਫੜਿਆ ਗਿਆ, ਉਹਦੇ 'ਤੇ ਕੋਈ ਗੱਲਬਾਤ ਨਹੀਂ।
ਜਿਹੜੀ ਬਿਕਰਮ Majithia ਤੇ ਕਾਰਵਾਈ ਹੋਈ ਹੈ, ਉਹ ਸਹੀ ਹੈ?
ਉਹ ਸਹੀ ਆ, ਉਹ ਤਾਂ ਠੀਕ ਆ। ਜਦੋਂ ਗਲਤ ਕੰਮ ਕਰੂਗਾ ਤਾਂ ਫਸੂਗਾ ਹੀ ਬੰਦਾ।
ਸੁਖਬੀਰ ਬਾਦਲ ਕਹਿੰਦਾ ਧੋਖਾ ਕਰਿਆ ਸਾਡੇ ਨਾਲ।
ਕੋਈ ਧੋਖਾ ਨਹੀਂ ਹੈਗਾ, ਕੋਈ ਧੋਖਾ ਨਹੀਂ। ਸੁਖਬੀਰ ਬਾਦਲ ਨੂੰ ਵੀ ਫੜਨਾ ਚਾਹੀਦਾ।
ਅੱਗੇ ਅਕਾਲੀ ਦਲ ਦਾ ਕੋਈ ਭਵਿੱਖ ਹੈਗਾ?
ਮੇਰੇ ਹਿਸਾਬ ਨਾਲ ਤਾਂ ਨਹੀਂ ਹੈਗਾ ਪੰਜਾਬ 'ਚ। ਹਾਂ, ਪੰਥ ਨੂੰ ਮਜ਼ਬੂਤ ਹੈ ਤਾਂ ਖਾਣੇ ਵਾਲੇ ਆ, ਪੰਥ ਨੂੰ ਮਜ਼ਬੂਤ ਕੋਈ ਨਹੀਂ ਕਰਦਾ, ਖਾਂਦੇ ਆ।
ਪੰਥ ਮਜ਼ਬੂਤ ਕਰੋ।
ਕੋਈ ਇਹਨਾਂ ਵਾਸਤੇ ਤੇ ਗੁਰਦੁਆਰਾ ਨਹੀਂ, ਕੋਈ ਕੁਛ ਨਹੀਂ ਹੈਗਾ, ਇਹ ਤਾਂ ਬਸ ਖਾਣੇ ਵਾਲੇ ਆ। ਹਾਂ,
ਨਸ਼ਾ ਹੀ ਅਕਾਲੀਆਂ ਦੇ ਟਾਈਮ 'ਚ ਆਇਆ।
ਨਸ਼ਾ ਹੁਣ ਇੱਧਰ ਹੈਗਾ ਤੁਹਾਡੇ ਸਮੇਂ 'ਚ?
ਸਾਡੇ ਪਿੰਡ 'ਚ ਬਹੁਤ ਘੱਟ ਆ, ਬਹੁਤ ਘੱਟ ਆ।
ਘੱਟ ਹੈ।
ਕੋਈ ਹੋਇਆ ਮਾੜਾ ਮੋਟਾ ਮੁੰਡਾ ਹੋ ਗਿਆ, ਚਲੋ ਦਾਰੂ ਪੀਣੇ ਵਾਲੇ ਹੋ ਗਏ, ਮਾੜੇ ਮੋਟੇ ਹੋਰ ਕਰਨ ਵਾਲੇ। ਸਾਡੇ ਪਿੰਡ 'ਚ ਇੰਨਾ ਨਹੀਂ ਹੈ।
ਸਾਡੇ ਪਿੰਡ ਨਹੀਂ ਹੈਗਾ।
ਸਾਡੇ ਪਿੰਡ 'ਚ ਨਹੀਂ ਹੈ।
ਨਸ਼ੇ ਵਾਲੇ ਦੇ ਘਰ ਵੀ ਢਾਹ ਰਹੇ ਨੇ ਨਾ।
ਉਹ ਤਾਂ ਗਲਤ ਗੱਲਾਂ ਹੈ, ਘਰ ਨਹੀਂ ਕਿਸੇ ਦਾ ਢਾਉਣਾ ਚਾਹੀਦਾ। ਹੁਣ ਮੰਨ ਲਾ ਤੂੰ ਅਸੀਂ ਆ, ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਪਾਲਤਾ ਪਲੋਸਤਾ, ਤੁਸੀਂ ਗਲਤ ਸੁਸਾਇਟੀ 'ਚ ਪੈ ਗਏ, ਉਹਦੇ 'ਚ ਘਰਦਿਆਂ ਦਾ ਕੀ ਕਸੂਰ? ਮਾਂ-ਬਾਪ ਨੇ ਪਤਾ ਨਹੀਂ ਕਿਹੜੇ ਹਾਲਾਤਾਂ ਨਾਲ ਘਰ ਬਣਾਇਆ। ਹੁਣ ਇੱਕ ਜਵਾਕ ਗਲਤ ਸਿਸਟਮ 'ਚ ਪੈ ਗਿਆ, ਮਾਂ-ਬਾਪ ਦਾ ਕੀ ਕਸੂਰ ਆ ਉਹਦੇ 'ਚ? ਇਹ ਘਰ ਢਾਉਣ ਦਾ ਕਿਸੇ ਦਾ ਬਿਲਕੁਲ ਹੀ ਗਲਤ ਆ।
ਅਵੇ ਤਾਂ ਕੋਰਟ ਦੇ ਮਤਲਬ ਹੀ
ਕੋਰਟ ਕਰੇ ਨਾ ਕਰੇ, ਕਾਰਵਾਈ ਕਰੇ, ਕਿਸੇ ਦਾ ਹੱਕ ਹੀ ਨਹੀਂ ਬਣਦਾ ਕਿਸੇ ਦਾ ਮਕਾਨ ਢਾਉਣ ਦਾ। ਬੱਚੇ ਬਾਰੇ ਹੁਣ ਕਿਆ ਪਤਾ ਕਿੱਧਰ ਹੋ ਗਿਆ, ਕਿੱਧਰ ਚਲੇ ਗਿਆ, ਕੋਈ ਗਲਤ ਸੋਸਾਇਟੀ 'ਚ ਪੈ ਗਿਆ, ਕੋਈ ਕੁੜੀ ਆ ਕਿਸੇ ਗਲਤ ਕੰਮ 'ਚ ਪੈ ਗਈ, ਕੋਈ ਮੁੰਡਾ ਗਲਤ ਕੰਮ 'ਚ ਪੈ ਗਿਆ। ਹੁਣ ਮਾਂ ਬਾਪ ਦੇ ਵੱਸ ਦੀ ਗੱਲ ਥੋੜ੍ਹਾ ਹੁਣ ਰਹਿੰਦੀ ਹੈ। ਕਈ ਵਾਰ ਅਣਗਹਿਲੀ 'ਚ ਹੋ ਜਾਂਦਾ ਵੀ ਮਾਂ ਬਾਪ ਨੇ ਧਿਆਨ ਨਹੀਂ ਦਿੱਤਾ, ਬੱਚਾ ਗਲਤ ਵੜ ਗਿਆ, ਅਤੇ ਉਹਦਾ ਇਹ ਥੋੜ੍ਹਾ ਉਹਦੀ ਪ੍ਰੋਪਰਟੀ ਮਾਂ ਬਾਪ ਦੀ ਬਣਾਈ ਹੋਈ ਇੰਨੀ ਸਾਲਾਂ ਦੀ ਉਹਨੂੰ ਬਰਬਾਦ ਕਰ ਦਿਉ, ਗਲਤ ਹੈ ਸਿਸਟਮ।
ਇੱਕ ਐਂ ਦੱਸ ਦਿਓ, ਬੀਜੇਪੀ ਦਾ ਕੋਈ ਅੱਗੇ ਹੈਗਾ ਪੰਜਾਬ 'ਚ 27 ਦੇ ਵਿੱਚ?
ਸਾਡੇ ਨਿਗਾਹ 'ਚ ਕੋਈ ਨਹੀਂ ਹੈ। ਬੀਜੇਪੀ ਤਾਂ ਨਾ ਆਉਣੀ ਚਾਹੀਦੀ ਆ। ਇਹ ਤਾਂ ਸਨਾਤਨ ਧਰਮ ਦੇ ਮਗਰ ਪਏ ਆ। ਗਰੀਬ ਜਨਤਾ ਨੂੰ ਤਾਂ ਕਹਿੰਦੀ ਇਹ ਹੋਣੇ ਨਹੀਂ। ਹੁਣ ਤੁਹਾਡੇ ਸਾਹਮਣੇ ਹੀ ਆ, ਦੱਸੋ ਕਿ ਜਨਾਨੀ ਨੇ ਮੂਤਿਆ ਉਹਦੇ 'ਤੇ, ਮੁਸਲਮਾਨ ਆ ਕਹਿੰਦੇ ਢਾਬੇ 'ਤੇ ਕੰਮ ਨਹੀਂ ਕਰ ਸਕਦਾ। ਇਹ ਗੱਲਾਂ ਥੋੜ੍ਹਾ ਇਹ।
ਬਾਬਾ ਜੀ, ਕੀ ਨਾਮ ਹੈ?
ਬਲਵੀਰ ਸਿੰਘ।
ਠੀਕ ਹੈ ਬਾਬਾ ਜੀ, ਤੁਹਾਨੂੰ ਕਿਹੜਾ ਫਿਰ ਮੁੱਖ ਮੰਤਰੀ ਚੰਗਾ ਲੱਗਿਆ?
ਮੈਂ ਤਾਂ ਬਾਈ ਭਗਵੰਤ ਮਾਨ ਚੰਗਾ ਲੱਗਿਆ।
ਠੀਕ ਹੈ, ਦੱਸੋ ਕੰਮ ਕੁਮ ਉਹਨਾਂ ਦੇ।
ਹਾਂ, ਕੰਮ ਕਾਰ ਸਾਡੇ ਵਾਸਤੇ, ਖੇਤੀ ਵਾਸਤੇ ਠੀਕ ਆ। ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ।
ਠੀਕ ਹੈ। ਲਾਈਟ ਲੂਟ ਪੱਖੋਂ ਕਹਿੰਦੇ ਹੋ?
ਲਾਈਟ ਪੱਖੋਂ, ਲਾਈਟ ਤਾਂ ਪਹਿਲਾਂ ਤਾਂ ਹੁੰਦੀ 24 ਘੰਟੇ ਹੀ, ਇਹ ਸਾਰਾ ਰਹੀ 8 ਘੰਟੇ।
ਅੱਛਾ, ਤੇ ਇੱਕ ਜਿਵੇਂ ਕਹਿੰਦੇ ਵੀ ਆਹ ਕੱਸੀਆਂ ਕੁੱਸੀਆਂ ਦਾ ਪਾਣੀ ਆ ਰਿਹਾ, ਇੱਧਰ ਹੈਗੀਆਂ ਨੇ ਕੋਈ ਸੂਏ ਸਾਏ?
ਹੈ,
ਸੂਏ ਪਹਿਲਾਂ ਹੈਗੇ ਸੀ ਅੱਜ ਤੋਂ 30 ਸਾਲ ਪਹਿਲਾਂ,
ਅੱਛਾ,
ਹੁਣ ਨਹੀਂ ਹੈ।
ਹੁਣ ਨਹੀਂ ਹੈਗੇ। ਹੁਣ ਤਾਂ ਸਭ ਬੰਦ ਹੈ। ਹੁਣ ਮੋਟਰਾਂ ਦੇ ਪਾਣੀ ਆ।
ਜਿਹੜਾ ਇੱਧਰੋਂ ਲੰਘ ਰਿਹਾ ਜੀ ਇੱਕ ਆ ਇੱਧਰੋਂ ਤੁਹਾਡੇ ਨਾਲ ਵਾਲੇ ਪਿੰਡੋਂ, ਹਾਂ।
ਕਿਹੜਾ ਜੀ? ਉਹ ਹੈਗਾ ਜੀ, ਉਹ ਪਾਣੀ ਪਹਿਲਾਂ ਆਇਆ ਕਰਦਾ ਸੀ ਉੱਥੇ ਨੂੰ,
ਇਹ ਤਾਂ
ਅੱਛਾ, ਠੀਕ ਹੈ।
ਇੱਧਰ ਨੂੰ। ਉਹ ਅੱਜ ਤਾਂ 30 35 ਸਾਲ ਪਹਿਲਾਂ ਬੰਦ ਹੋ ਗਏ, ਜਦ ਤੋਂ ਮੋਟਰਾਂ ਲੱਗ ਗਈਆਂ, ਇੰਜਣ ਲੱਗ ਗਏ।
ਆਪਣੇ ਟਿਊਬਵੈੱਲ ਹੀ ਨੇ ਤੁਹਾਡੇ, ਹਨਾ ਜੀ?
ਹਾਂ, ਸਾਡੇ ਟਿਊਬਵੈੱਲ ਹੈ ਜੀ।
ਬਿਜਲੀ ਬੁਜਲੀ ਜਿਹੜੀ ਘਰਾਂ ਦੀ ਆ ਰਹੀ ਹੈ ਉਹ ਠੀਕ ਹੈ ਕਿ ਬਿੱਲ ਉੱਪਰ ਆ ਰਿਹਾ?
ਨਹੀਂ ਨਹੀਂ, ਬਿੱਲ ਨਹੀਂ ਆਇਆ ਸਾਨੂੰ, ਨਹੀਂ ਬਿੱਲ ਆਇਆ।
ਕਿਸਾਨਾਂ ਨੂੰ ਬਿਜਲੀ ਬਥੇਰੀ ਦੇ ਰਿਹਾ, ਪਰ ਕੁੱਟ ਬਹੁਤ ਰਿਹਾ ਕਿਸਾਨਾਂ ਨੂੰ।
ਜਾਂ ਤਾਂ ਉਹ ਭਗਵੰਤ ਮਾਨ ਆ ਗਿਆ, ਸਾਡੇ ਬਿੱਲ ਨਹੀਂ ਆਇਆ, ਤੇ ਇੱਕ ਅੱਧਾ ਆ ਗਿਆ ਉਹ ਤਾਂ ਕਹਿ ਨਹੀਂ ਸਕਦੇ।
ਅੱਛਾ,
3 ਸਾਲ
ਇੱਕ 600 ਵਾਲਾ ਜਿਹੜਾ ਜਰਨਲ ਨੂੰ ਕਰਿਆ ਹੋਇਆ ਨਾ, ਜੇ ਉੱਪਰ ਆ ਗਿਆ ਫਿਰ ਬਿੱਲ ਪੂਰਾ ਆ ਜਾਂਦਾ।
ਸਾਡੇ ਆਏ ਨਹੀਂ।
ਅੱਛਾ, ਇਹ ਸਹੂਲਤ ਹੈ।
ਹਾਂ,
ਤੇ ਪੈਨਸ਼ਨ ਪੂਨਸ਼ਨ ਜਿਹੜੀ ਤੁਹਾਡੇ ਇਲਾਕੇ 'ਚ ਲੱਗੀ ਹੋਈ ਹੈ ਬਜ਼ੁਰਗਾਂ ਦੀ, ਕਹਿੰਦੇ 2500 ਕਰਾਂਗੇ, ਲੱਗਦਾ ਕਰਨਗੇ?
ਹੁਣ ਸਾਲ ਤਾਂ ਡੇਢ ਰਹਿ ਗਿਆ ਇਹਨਾਂ ਦਾ, ਹੁਣ ਕਿਆ ਕਰਨਾ।
ਬੀਬੀਆਂ ਮੰਗਦੀਆਂ ਨੇ ਘਰੇ 1000 ਰੁਪਏ ਮੰਗਦੀਆਂ ਨੇ।
ਹਾਂ ਜੀ, ਹਾਂ ਜੀ। ਉਹ ਬੀਬੀਆਂ ਫਿਰ ਕੰਮ ਕਰਨੇ ਛੱਡ ਦਿੰਦੀਆਂ, ਤਾਂ ਨਹੀਂ ਦਿੰਦੇ ਇਹਨਾਂ ਨੂੰ।
ਅੱਛਾ, ਪਰ ਉਹ ਕਹਿੰਦੇ ਸੀ ਦੇਵਾਂਗੇ, ਜਲਦੀ ਦੇਵਾਂਗੇ ਕਹਿੰਦੇ।
ਜਾਣ ਲੱਗੇ ਦੇ ਦੂਗੇ 2-4 ਮਹੀਨੇ ਵਾਸਤੇ।
ਅੱਛਾ, ਵੀ ਅਗਲੀ ਸਰਕਾਰ ਵਾਸਤੇ ਪੰਗਾ ਛੇੜ ਜਾਣਗੇ ਹੈ।
ਹਾਂ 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 ਹਾਂ,
ਠੀਕ ਹੈ। ਉਹ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਨੇ ਬਾਬਾ ਜੀ, ਲੋਕ ਜਿਵੇਂ ਹੁਣ ਤੁਸੀਂ ਪਿੰਡਾਂ ਦੇ ਹੋ, ਤੁਸੀਂ ਮੰਗਦੇ ਹੋ ਕਿ ਸਰਕਾਰਾਂ ਆਪਣੀ ਮਰਜ਼ੀ ਨਾਲ ਐਲਾਨ ਕਰਕੇ ਦਿੰਦੀਆਂ ਨੇ, ਜਿਵੇਂ ਆਟਾ ਦਾਲ ਹੋਰ?
ਫਰੀ ਜਿਹੜਾ ਕੰਮ ਆਪਾਂ ਅੱਜ ਤਾਂ ਲੈਂਦੇ ਨਹੀਂ ਨਾ।
ਅੱਛਾ,
ਆਟੇ ਦਾਲ ਨਾਲ ਨਿਕੰਮੇ ਹੁੰਦੇ ਆ, ਕੰਮ ਨਹੀਂ ਕਰਦੇ। ਹਾਂਜੀ,
ਮਤਲਬ ਫ੍ਰੀ ਵਾਲੀਆਂ ਬੰਦ ਹੋਣੀਆਂ ਚਾਹੀਦੀਆਂ ਨੇ।
ਮੈਂ ਕਹਿੰਦਾ ਬੰਦ ਹੋਣੀਆਂ ਚਾਹੀਦੀਆਂ, ਫ੍ਰੀ ਸਿਸਟਮ ਬੰਦ ਹੋਣਾ ਚਾਹੀਦਾ।
ਫ੍ਰੀ ਸਿਸਟਮ ਦਾ ਸਾਰਾ ਕੁਝ ਬੰਦ ਹੋਣਾ ਚਾਹੀਦਾ।
ਘੱਟ ਕਰ ਦਿਓ ਜੀ।
ਜਿਹੜੇ ਪਹਿਲਾਂ ਸੀਗੇ, ਜਿਵੇਂ ਪ੍ਰਕਾਸ਼ ਬਾਦਲ ਦੀ ਗੱਲ, ਚਰਨਜੀਤ ਚੰਨੀ ਤੇ ਕੈਪਟਨ, ਉਹ ਮੁੱਖ ਮੰਤਰੀ ਕਿਵੇਂ ਰਹੇ?
ਸਾਡੇ ਏਰੀਏ ਵਾਸਤੇ ਕਾਂਗਰਸ ਬਹੁਤ ਵਧੀਆ ਚੀਜ਼ ਹੈ। ਜਿਹੜੀ ਫਤਿਹਗੜ੍ਹ ਸਾਹਿਬ ਦੀ ਪ੍ਰੋਗਰੈਸ ਹੈ, ਇਹ ਕਾਂਗਰਸ ਨੇ ਕਰੀ ਹੈ। ਜਿਹੜਾ ਅਕਾਲੀ ਦਲ ਸੀ, ਇਹ ਤਾਂ ਸਾਰਾ ਭੈਣ ਚੋਦ ਚੱਕ ਕੇ ਬਠਿੰਡੇ ਲੈ ਗਏ। ਸਾਡੇ ਪਹਿਲੀਆਂ 'ਚ ਮੁੱਖ ਮੰਤਰੀ ਬਣਿਆ ਨਾ ਬਾਦਲ, ਪ੍ਰਕਾਸ਼ ਸਿੰਘ ਬਾਦਲ, ਇੱਥੇ ਖਾਦ ਫੈਕਟਰੀ ਲੱਗਣ ਲੱਗੀ ਸੀਗੀ ਆਪਣੇ ਗੋਬਿੰਦਗੜ੍ਹ ਦੇ ਸਰਹੰਦ ਦੇ ਵਿਚਾਲੇ।
ਠੀਕ ਹੈ।
ਉਹ ਚੱਕ ਕੇ ਬਠਿੰਡੇ ਲੈ ਗਏ। ਨਹੀਂ ਇੱਥੇ ਦੇਖੋ ਕਿੰਨੀ ਬੰਦਿਆਂ ਨੂੰ ਰੁਜ਼ਗਾਰ ਮਿਲਦਾ।
ਪ੍ਰਕਾਸ਼ ਬਾਦਲ ਨੇ ਕਿਸਾਨਾਂ ਵਾਸਤੇ ਕਹਿੰਦੇ ਵੀ ਸਾਰੇ ਕੰਮ ਅਸੀਂ ਕੀਤੇ ਨੇ।
ਕੋਈ ਜ਼ਿਆਦਾ ਨਹੀਂ ਕਰੇ, ਕਾਂਗਰਸ ਨੇ ਵੱਧ ਕਰੇ। ਇਹ ਤਾਂ ਉਹ ਕਹੀ ਜਾਂਦੇ ਖੇਤਰੀ ਪਾਰਟੀ ਆ, ਫਲਾਣੀ ਪਾਰਟੀ ਆ, ਇਹ ਉਹ ਆ। ਕੋਈ ਨਹੀਂ, ਇਹ ਆਪਣੇ ਵਾਸਤੇ ਕਰਦੇ ਆ, ਆਪਣੇ ਬੱਚਿਆਂ ਦੇ ਫਿਊਚਰ ਵਾਸਤੇ।
ਬਿਕਰਮ Majithia ਤੇ ਕਾਰਵਾਈ ਸਹੀ ਹੋਈ ਹੈ?
ਬਿਲਕੁਲ ਸਹੀ ਆ। ਮੈਂ ਤਾਂ ਕਹਿੰਦਾ ਬਾਹਰ ਨਹੀਂ ਨਿਕਲਣਾ ਚਾਹੀਦਾ। ਇਹਨਾਂ ਦੀ ਗੱਡੀਆਂ ਤੋਂ ਫੜਿਆ ਉਹ ਨਸ਼ਾ, ਇਹਨਾਂ ਦੀ ਗੱਡੀਆਂ ਤੋਂ ਫੜਿਆ ਜਾਂ ਇਹਨਾਂ ਦੇ ਟਾਈਮ ਤੱਕ 7 ਤੋਂ 17 ਤੱਕ।
ਉਹ ਕਹਿੰਦੇ ਇਹ ਤਾਂ ਪੈਸੇ ਸਾਡੀ ਪੁਰਾਣੀ ਪ੍ਰਾਪਰਟੀ ਸੀ, ਜੱਦੀ ਪ੍ਰਾਪਰਟੀ ਸੀ।
ਇਹਨਾਂ ਦੀ ਕੋਈ ਪੁਰਾਣੀ ਨਹੀਂ ਹੈਗੀ। ਆ ਗੋਬਿੰਦਗੜ੍ਹ ਉਜਾੜਿਆ ਇਹਨਾਂ ਦੇ, ਉਜਾੜਿਆ ਹੋਇਆ ਗੋਬਿੰਦਗੜ੍ਹ। ਕਿੰਨੀ ਇੱਥੇ ਫੈਕਟਰੀ ਚੱਲਦੀ ਸੀ, ਸਾਰੇ ਹਿੱਸਾ ਮੰਗਦੇ ਤੇ ਇਹ ਉਹਦੇ ਕਰਕੇ ਉਜੜਿਆ ਇਹ।
ਹਿੱਸਾ ਪਾਉਂਦੇ ਸੀ,
ਹੁਣ ਕੋਈ ਹਿਮਾਚਲ ਚਲੇ ਗਏ, ਕੋਈ ਯੂਪੀ ਚਲੇ ਗਈ ਹੈ ਇਹ।
ਇਹ ਉਹ ਕਹਿੰਦੇ ਸਾਡਾ ਮਜ਼ਾਕ ਬਣਾਇਆ ਹੋਇਆ, ਅਸੀਂ ਤਾਂ ਕੋਈ ਹਿੱਸਾ ਪਾਇਆ ਹੀ ਨਹੀਂ।
ਮੰਗਦੇ ਤੇ ਇਹ ਮਜ਼ਾਕ ਦਾ ਹੁਣ ਉਹਨੇ ਜੋ ਮਰਜ਼ੀ ਕਹੀ ਜਾਣਾ ਆਪਣੇ ਮੂੰਹ ਤੇ। ਸਾਡੇ ਪਿੰਡ ਦੇ ਕਰਦੇ ਕਰਦੇ 30-35 ਬੰਦੇ ਇੱਥੇ ਮੁੰਡੇ ਕੰਮ ਕਰਦੇ ਸੀ ਉੱਥੇ।
ਠੀਕ ਹੈ।
ਹੁਣ ਪੰਜ ਚਾਰ ਰਹਿ ਗਏ ਆ, ਉਹ ਵੀ ਕਿਤੇ ਕਿਸੇ ਮਿਸਤਰੀ ਨਾਲ ਦਿਹਾੜੀ ਕਰਦਾ, ਕੋਈ ਕਿਸੇ ਨਾਲ ਕਰਦਾ, ਇੱਦਾਂ ਟਾਈਮ ਪਾਸ ਕਰਦੇ ਆ ਉਹ।
ਕਿਸਾਨਾਂ ਦੇ ਧਰਨੇ ਤੁਹਾਨੂੰ ਪਤਾ ਬਹੁਤ ਬੜੇ ਲੱਗੇ ਨੇ, Mann ਸਰਕਾਰ 'ਚ ਵੀ ਲੱਗੇ ਨੇ ਨਾ, ਤੇ ਸਮੱਸਿਆਵਾਂ ਹੈਗੀਆਂ ਨੇ ਕਿ ਕਿਸਾਨ ਵੀ ਸਿਆਸਤ ਕਰ ਰਹੇ ਨੇ?
ਕਿ ਹਾਂ, ਕਿਸਾਨ ਜ਼ਿਆਦਾ ਆਪਣੇ ਖਰਚੇ ਵਧਾ ਰਹੇ ਆ। ਇਹ ਕਹੀ ਜਾਂਦੇ ਕਰਜ਼ਾ ਮਾਫ ਕਰੋ, ਕਰਜ਼ਾ ਮਾਫ ਕਰੋ, ਕਿਹੜੇ ਬੇਸ 'ਤੇ ਕਰਨ ਮਰ ਉਹ ਭੈਣ ਦੇ ਬੜੇ ਬੜੇ ਪੈਲਸਾਂ ਦੇ ਵਿਆਹ ਕਰਨੇ ਆ, ਬੜੇ ਮੋਟਰ ਗੱਡੀਆਂ ਦੇਣੀਆਂ, ਫਿਰ ਆਪੇ ਕਰਜ਼ਾ ਚੜ੍ਹਨਾ ਇਹਨਾਂ ਸਿਰ।
ਇਹ ਵੀ ਕਿਸਾਨ ਆ।
ਅਸੀਂ ਵੀ ਕਿਸਾਨ ਆ, ਪਰ ਅਸੀਂ ਆਪਣਾ ਕੋਈ 1 ਰੁਪਈਆ ਵੀ ਕਰਜ਼ਾ ਨਹੀਂ ਸਾਡਾ।
ਮਤਲਬ ਖਰਚੇ ਵਧਾ ਲਏ ਹਨਾ ਲੋਕਾਂ ਨੇ ਆਪਣੇ।
ਹਾਂ, ਲੋਕਾਂ ਨੇ ਖਰਚੇ ਵਧਾਏ ਹੋਏ ਆ।
ਕਰਜ਼ਾ ਤਾਂ ਮਾਫ ਹੋਣੀ ਨਹੀਂ ਚਾਹੀਦਾ।
ਕਰਜ਼ਾ ਹੋਣਾ ਨਹੀਂ ਚਾਹੀਦਾ।
ਕਰਜ਼ਾ ਮਾਫ ਨਹੀਂ ਹੋਣਾ ਚਾਹੀਦਾ, ਜਦੋਂ ਲਿਆ ਤਾਂ ਉਹਨੂੰ ਭਰਨਾ ਚਾਹੀਦਾ। ਗੌਰਮੈਂਟ ਨੇ ਲਿਆ, ਉਹਨੂੰ ਇਕੱਠਾ ਪੈਸਾ ਦਿੰਦੀ ਆ ਗੌਰਮੈਂਟ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਹੀ ਭਰਨਾ, ਉਹ ਭਰਨਾ ਚਾਹੀਦਾ, ਮਾਫ ਕਿਸੇ ਦਾ ਨਹੀਂ ਹੋਣਾ ਚਾਹੀਦਾ।
ਇੱਕ ਤੁਸੀਂ ਇਹ ਵੀ ਮੰਨਦੇ ਹੋ ਵੀ ਬਦਲਾਅ ਬੜਾ ਆ ਗਿਆ ਨਾ, ਜਿਵੇਂ ਤੁਸੀਂ ਪਹਿਲਾਂ ਬਜ਼ੁਰਗ ਸੀਗੇ, ਘਰਾਂ ਦੇ ਖਰਚੇ ਆਰਾਮ ਨਾਲ ਪੂਰੇ ਹੋ ਜਾਂਦੇ ਸੀਗੇ, ਤੁਹਾਨੂੰ ਕੋਈ ਚਿੰਤਾ ਵੀ ਨਹੀਂ ਸੀ, ਪਰ ਅੱਗੋਂ ਬੱਚੇ ਹੁਣ ਮਹਿੰਗੀਆਂ ਗੱਡੀਆਂ ਲਗਜ਼ਰੀ ਭਾਲਦੇ ਨੇ, ਟਰੈਕਟਰ ਹੈ ਨਾ, ਮੋਟਰਸਾਈਕਲ ਬੁਲਟ ਤੇ ਘਰ ਦੀਆਂ ਹੋਰ ਸ਼ਾਨੋ ਸ਼ੌਕਤ ਵਾਲੀਆਂ ਚੀਜ਼ਾਂ, ਕੋਠੀਆਂ ਨਵੀਆਂ, ਤਾਂ ਖਰਚੇ ਫਿਰ ਵੱਧ ਗਏ।
ਖਰਚੇ ਵਧਾਏ ਵੇ ਆ।
ਤੇ ਇਹ ਤੁਹਾਨੂੰ ਲੱਗਦਾ ਹੈ ਕਿ ਇਹ 'ਤੇ ਕੰਟਰੋਲ ਕਰਨਾ ਚਾਹੀਦਾ?
ਹੁਣ ਅਸੀਂ ਤਾਂ ਅੱਜ ਤੱਕ ਜ਼ਿੰਦਗੀ 'ਚ 65 ਸਾਲ ਉਮਰ ਹੋ ਗਈ, ਅੱਜ ਤੱਕ 1 ਰੁਪਈਏ ਦਾ ਕਰਜ਼ਾ ਨਹੀਂ ਲਿਆ ਕਦੇ। ਹਾਂ, ਸਾਡਾ ਵੀ ਤਾਂ ਕੰਮ ਚੱਲਦਾ। ਗਰੀਬ ਆਦਮੀ ਦਿਹਾੜੀ ਕਰਕੇ ਖਾਣੇ ਵਾਲੇ ਬੰਦੇ ਆ, ਸਾਡਾ ਖਰਚ ਵਧੀਆ ਚੱਲਦਾ।
ਟੈਨਸ਼ਨ ਫ੍ਰੀ ਆ, ਕੋਈ ਮਤਲਬ ਨਹੀਂ ਕਿਸੇ ਦਾ ਦੇਣਾ ਨਹੀਂ, ਕਿਸੇ ਤੋਂ ਲੈਣਾ ਨਹੀਂ। ਜਾਂ ਖਰਚੇ ਵਧਾਏ ਵੇ ਲੋਕਾਂ ਨੇ ਆਪੇ ਮਰਨਾ। ਕਈ ਤਾਂ ਬੰਦੇ ਇਹੋ ਜਿਹੇ ਵੀ ਹੈਗੇ ਆ, ਕੋਈ ਮੁੰਡਾ ਕੋਈ ਹੋਰ ਨਸ਼ੇ ਕਰਕੇ ਮਰ ਗਿਆ, ਕੋਈ ਹੋਰ ਕਹਿੰਦੇ ਜੀ ਕਿਸਾਨ ਉਹ ਕਰਜ਼ਾ ਸੀ ਤਾਂ ਮਰ ਗਿਆ, ਉਹ ਲਿਆ ਕੇ ਕਿਸਾਨ ਵਾੜ ਦਿੰਦੇ ਆ ਵਿੱਚ।
ਫਿਰ 5 ਲੱਖ ਹੈ।
ਹਾਂ ਜੀ, ਇਹ ਕਰਜ਼ੇ ਪਿੱਛੇ ਮਰ ਗਿਆ ਜੀ। ਕੋਈ ਕੁੜੀ ਹੋਰ ਪਾਸੇ ਗਲਤ ਕੰਮ ਕਰ ਬੈਠੀ, ਉਹ ਮਰ ਗਈ, ਉਹ ਕਰਜ਼ੇ ਹੇਠ ਸੀ ਤਾਂ ਮਰ ਗਏ ਜੀ। ਦੁਰਵਰਤੋਂ ਹੋ ਰਹੀ ਆ। ਹੁਣ ਭਗਵੰਤ Mann ਨੂੰ ਕਹਿੰਦੇ ਠੀਕ ਆ, ਭਗਵੰਤ Mann ਠੀਕ ਆ। ਹੁਣ ਕਿਸਾਨਾਂ ਦੇ ਉੱਥੇ ਹਰਿਆਣੇ ਵਾਲਿਆਂ ਨੇ ਗੋਲੀਆਂ ਮਾਰੀਆਂ, ਆਪਣੇ ਪੰਜਾਬ 'ਚ ਗੋਲੇ ਮਾਰ ਰਿਹਾ। ਕਿਆ ਭਗਵੰਤ Mann ਹਰਿਆਣੇ ਨੂੰ ਨਹੀਂ ਮਾਰ ਸਕਦਾ? ਸਾਡੇ ਇਲਾਕੇ 'ਚ ਆ ਕੇ ਦੂਜਾ ਸਟੇਟ ਕਿੱਦਾਂ ਮਾਰ ਸਕਦਾ ਬੰਦਾ?
ਡਰਦਾ ਸੀ ਫਿਰ?
ਸਹਿਮਤ ਸੀ ਉਹਨਾਂ ਨਾਲ, ਦਿੱਲੀ ਤੇ ਸਰਕਾਰ ਨਾਲ ਸਹਿਮਤ ਆ ਇਹ ਭਗਵੰਤ Mann. ਉਹਨਾਂ ਨੇ ਬਣਾਇਆ, ਉਹਨਾਂ ਨੇ ਪਾਰਟੀ 'ਚੋਂ ਕੱਢਿਆ। ਅੰਨਾ ਹਜ਼ਾਰਾ ਹੁਣ ਕਿੱਥੇ ਲੋਕਪਾਲ ਬਿੱਲ? ਬਾਬਾ ਰਾਮਦੇਵ ਕਿੱਥੇ ਆ ਜਿਹੜਾ ਕਹਿੰਦਾ ਲੋਕਪਾਲ ਬਿੱਲ? ਲੋਕਪਾਲ ਬਿੱਲ ਕਿੱਥੇ ਗਿਆ?
ਨਹੀਂ, ਜਿਵੇਂ ਮਤਲਬ ਤੁਸੀਂ ਕਹਿ ਰਹੇ ਹੋ ਵੀ ਜਿਹਦੇ ਸਿਰ ਤੇ ਪਾਰਟੀਆਂ ਬਣੀਆਂ, ਜਿਵੇਂ ਅੰਨਾ ਹਜ਼ਾਰੇ ਦੇ ਸਿਰ ਤੇ ਆਮ ਆਦਮੀ ਬਣੀ ਸੀ, ਪੰਜਾਬ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਸਿਰ ਤੇ ਤੁਹਾਨੂੰ ਪਤਾ ਆਈ ਸੀ, ਇਹਨਾਂ ਨੇ ਕਿਹਾ ਸੀ ਮੰਤਰੀ ਬਣਾਵਾਂਗੇ, ਉਹ ਵੀ ਬਾਹਰ ਕੱਢਤੇ।
ਉਹ ਵੀ ਬਾਹਰ ਕੱਢਤੇ ਸਾਰੇ। ਹੁਣ ਅੰਨਾ ਹਜ਼ਾਰ ਕਿੱਥੇ ਆ ਲੋਕਪਾਲ ਬਿੱਲ ਦੇ ਬਾਰੇ? ਹੁਣ ਕਿਉਂ ਨਹੀਂ ਬੋਲਦਾ ਅੰਨਾ ਹਜ਼ਾਰਾ? ਰਾਮਪਾਲ ਕਿਉਂ ਨਹੀਂ ਬੋਲਦਾ? ਉਹ ਰਾਮ ਲਾਲ ਕੀ ਆ ਉਹਦਾ, ਰਾਮਦੇਵ ਕਿੱਥੇ ਆ?
ਕੁੰਵਰ ਵਿਜੇ ਪ੍ਰਤਾਪ ਠੀਕ ਹੈ ਜੀ,
ਉਹ ਬੰਦਾ ਠੀਕ ਆ, ਉਹ ਸਹੀ ਸੱਚਾ ਬੰਦਾ, ਉਹ ਸੱਚਾ ਬੰਦਾ ਉਹ।
ਕਿਉਂ ਕਰੀ ਫਿਰ?
ਇਹ ਤਾਂ ਹੁਣ ਸਿਆਸਤ ਚੱਲਦੀ ਆ, ਸੱਚੇ ਬੰਦੇ ਨੂੰ ਰਹਿਣ ਨਹੀਂ ਦਿੰਦੇ। ਸੱਚੇ ਬੰਦੇ ਨੂੰ ਕਦੇ ਕੋਈ ਨਹੀਂ ਰਹਿਣ ਦਿੰਦਾ। ਕਿਸੇ ਵੀ ਕੰਮ ਕਰਕੇ ਦੇਖ ਲਈ ਤੂੰ, ਜਿੰਨਾ ਮਰਜ਼ੀ ਸੱਚਾ ਬਣ ਜੀ, ਸੱਚੇ ਨੂੰ ਨਹੀਂ ਟਿਕਣ ਦਿੰਦਾ ਕੋਈ। ਜਿਹੜਾ ਗੁੰਡਿਆਂ ਨਾਲ ਗੁੰਡਾ ਰਲ ਜੂਗਾ ਉਹ ਠੀਕ ਆ।
ਮੰਤਰੀ ਧਾਲੀਵਾਲ ਵੀ ਕੱਢਤਾ ਜੀ।
ਹਾਂ,
ਉਹ ਤਾਂ ਕਹਿੰਦਾ ਮੈਂ ਕੰਮ ਬੜਾ ਕਰ ਰਿਹਾ ਸੀਗਾ।
ਧਾਰੀ ਧੁਰੀ ਵਾਲੇ ਨਾਲ ਸਾਡੇ ਇਲਾਕੇ ਦਾ ਨਾਂ ਇੰਨਾ ਅਸੀਂ ਉਹਦੇ ਬਾਰੇ ਜਾਣਦੇ ਹਾਂ। ਅਸੀਂ ਆਪਣੇ ਇਲਾਕੇ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਤਾਂ ਬੜਾ ਬੜਾ ਜਾਣਦੇ, ਜਿਹੜੇ ਬਾਹਰ ਦੇ ਉਹਨਾਂ ਨੂੰ ਅਸੀਂ ਇੰਨਾ ਨਹੀਂ ਜਾਣਦੇ।
ਅੱਛਾ, ਪਿਛਲੀ ਵਾਰ ਜਿੱਦਾਂ ਤੁਸੀਂ ਦੇਖਿਆ ਕਿ ਪਾਰਟੀ ਦੇ ਸਿਰ ਤੇ ਵੋਟਾਂ ਪੈ ਗਈਆਂ, ਸਾਰੇ ਐਮਐਲਏ ਬਣ ਗਏ, ਤੁਸੀਂ ਤਾਂ ਅੱਧੇ ਜਾਣਦੇ ਨਹੀਂ ਹੋਣੇ ਨਾਮ ਵੀ, ਹਨਾ?
ਨਾਂ ਵੀ ਨਹੀਂ ਜਾਣਦੇ ਲੋਕਾਂ ਨੇ, ਬਸ ਪਾਤੀਆਂ ਵੋਟਾਂ ਵੀ ਪਾਰਟੀ ਆ, ਪਾਰਟੀ ਆ।
ਅਸੀਂ ਵੀ ਨਹੀਂ ਜਾਣਦੇ। ਅੱਗੇ 27 ਚ ਫਿਰ ਲੋਕ ਇਦਾਂ ਮਤਲਬ ਧੋਖੇ 'ਚ ਤਾਂ ਨਹੀਂ ਰਹਿਣਗੇ ਹੁਣ?
ਨਾ, ਹੁਣ ਨਹੀਂ ਆਉਂਦੇ। ਹੁਣ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿਆ ਹਾਲ ਆ। ਸਭ ਨੂੰ ਹੁਣ ਨਿਆਣੇ ਵੀ ਪੜ੍ਹੇ ਲਿਖੇ ਹੋ ਗਏ ਆ, ਸਭ ਕੁ ਪਤਾ ਗਾਹਾਂ ਨੂੰ। ਹਾਂ, ਮੈਨੂੰ ਇੱਕ ਆਹ ਭਗਵੰਤ Mann ਤੇ ਇੱਕ ਹੋਰ ਇਹੀ ਗੁੱਸਾ ਹੈ ਵੀ ਦੇਖੋ ਉਹ ਕਿੰਨੇ ਕਿਸਾਨ ਉੱਥੇ ਆਪਾਂ ਹਰਿਆਣੇ ਵਾਲਿਆਂ ਨੇ ਗੋਲੀਆਂ ਮਾਰੀਆਂ, ਹਰਿਆਣੇ ਵਾਲੇ ਟਰੈਕਟਰ ਭੰਨਤੇ, ਬੈਟਰੀਆਂ ਕੱਢ ਕੇ ਲੈ ਗਏ, ਟਰੈਕਟਰਾਂ ਦੀਆਂ ਤਾਰਾਂ ਵੱਢ ਕੇ ਲੈ ਗਏ। ਸਾਡੇ ਇਲਾਕੇ 'ਚ ਆ ਕੇ ਪੰਜਾਬ ਦੇ ਵਿੱਚ ਹਰਿਆਣੇ ਵਾਲੇ ਮਾਰ ਕੇ ਚਲੇ ਗਏ। ਕੀ ਪੰਜਾਬ ਦੀ ਪੁਲਿਸ ਕਿੱਥੇ ਗਈ ਸੀ? ਮੈਂ ਭਗਵੰਤ Mann ਕਿੱਥੇ ਸੀ? ਇਹ ਨਹੀਂ ਤੇ ਰੋਕ ਸਕਦਾ।
ਨਹੀਂ, ਜਿਵੇਂ ਧਰਨਾ ਵਿੱਚ ਗਿਆ ਇਹਨਾਂ ਨੇ, ਚੋਰੀਆਂ ਬੜੀਆਂ ਕਰੀਆਂ, ਟਰੈਕਟਰ ਟਰਾਲੀਆਂ ਚੋਰੀਆਂ ਕਰ ਲਈਆਂ।
ਹਾਂ, ਚੋਰੀਆਂ ਕਰਕੇ ਲੈ ਗਏ। ਇਹ ਮੰਤਰੀਆਂ ਫੜੇ ਜਾਂਦੇ ਆ ਹੁਣ, ਇਹਨਾਂ ਦੇ ਐਮਐਲਏ ਫੜੇ ਜਾਂਦੇ ਆ, ਫਲਾਣੇ ਦੇ ਘਰ ਇੰਨੀਆਂ ਟਰਾਲੀਆਂ ਚੋਰੀ ਆ। ਹੁਣ ਕਿਸਾਨ ਕਹੀ ਜਾਂਦੇ ਆ ਵੀ ਅਸੀਂ ਬਿਜਲੀ ਘਰ ਨੂੰ ਪਾਣੀ ਮਿਲ ਗਿਆ ਤਾਂ ਅਸੀਂ ਭਗਵੰਤ Mann ਨੇ ਕੁਝ ਕਰਤੇ। ਉਹ ਦੇਖੋ ਨੁਕਸਾਨ ਤੁਹਾਡਾ ਕਿੰਨਾ ਕਰਿਆ ਉਹਨੇ, ਤੁਹਾਡੇ ਚਿੱਤੜ ਕੁੱਟੇ ਆ ਕਿਸਾਨਾਂ ਦੇ, ਕੁੱਟੇ ਕਿ ਨਹੀਂ?
ਫੇਰ
ਧੰਨਵਾਦ।
ਠੀਕ ਹੈ ਜੀ।
ਕੀ ਨਾਮ ਬਾਬਾ ਜੀ?
ਅਜੀਤ ਸਿੰਘ।
ਠੀਕ ਹੈ। ਕਿਹੜੀ ਸਰਕਾਰ ਵਧੀਆ ਲੱਗੀ ਹੁਣ ਤੱਕ? ਕਿੰਨੀਆਂ ਕੁ ਦੇਖ ਲਈ ਹੈ ਵੈਸੇ ਤੁਸੀਂ ਹੁਣ?
ਸਾਨੂੰ ਮੈਂ ਤਾਂ ਜੀ ਬੜੀਆਂ ਦੇਖੀਆਂ।
47 ਤੋਂ ਬਾਅਦ ਮੈਨੂੰ ਲੱਗਦਾ ਪੂਰਾ ਸੰਵਿਧਾਨ ਦੇਖ ਲਿਆ ਤੁਸੀਂ ਤਾਂ ਹੁਣ ਤੱਕ।
ਹਾਂਜੀ ਹਾਂਜੀ, ਉੱਧਰੋਂ ਸਾਰਾ ਕੁਝ ਦੇਖਿਆ ਮੈਂ, ਚਾਹੇ ਮਤਲਬ 7-8 ਸਾਲ ਦਾ ਮੈਂ ਉੱਧਰੋਂ ਆਇਆ, ਜਾਂ ਸਮਾਂ ਉੱਧਰੋਂ ਚੱਕ ਥੱਲ ਹੋਈ ਹੈ। ਤੇ ਇਹ ਜਿਹੜਾ ਭਗਵੰਤ Mann ਹੈ, ਇਹ ਜਦ ਲੋਕੀ ਕਹਿਣ ਲੱਗੇ ਜੀ ਇਹਨੂੰ ਭਗਵੰਤ Mann ਨੂੰ ਇੱਕ ਮੌਕਾ ਦਿਓ, ਚਲੋ ਸਾਰੇ ਇਹਦੇ ਮਗਰ ਲੱਗ ਕੇ ਭਗਵੰਤ Mann ਨੂੰ ਵੋਟਾਂ ਪਾ ਦਿੱਤੀਆਂ। ਪਾਈਆਂ ਅਸੀਂ ਕਿਸੇ ਦਾ ਨਹੀਂ ਕਹਿੰਦੇ, ਅਸੀਂ ਤਾਂ ਆਪਣਾ ਕਹਿੰਦੇ ਵੀ ਅਸੀਂ ਪਾਈਆਂ, ਕਿਸੇ ਦੀ ਆਪਾਂ ਸਹੁੰ ਨਹੀਂ ਦਿੰਦੇ, ਕਹੂੰ ਨਹੀਂ ਪਾਈਆਂ ਕਿ ਨਹੀਂ ਪਾਈਆਂ। ਊਂ ਤਾਂ ਹੁਣ ਸਾਰੇ ਕਹਿੰਦੇ ਪਾਈਆਂ ਜੀ। ਬਾਕੀ ਇਹ ਕਹਿੰਦਾ ਰਿਹਾ ਵੀ ਪਿਲਸਣ ਅਸੀਂ ਜਿਹੜੇ ਆਪਣਾ ਮੇਰੇ ਵਰਗੇ ਆ 2500 ਕਰੂੰਗਾ, ਜਿਹੜੀ ਰਸੋਈ 'ਚ ਰੋਟੀ ਪਕਾਉਂਦੀ ਹੈ ਉਹਦੀ ਮੈਂ 1000 ਰੁਪਈਆ ਪਿਲਸਣ ਦਊਂਗਾ। ਕੋਈ ਨਹੀਂ ਹੋਈ। ਇਹ ਹੁਣ ਹੋਊ ਜ਼ਰੂਰ, ਕਰੂ ਜ਼ਰੂਰ, ਇਹ ਜਦ ਥੋੜ੍ਹਾ ਟਾਈਮ ਰਹੂਗਾ, ਕਰ ਜੂਗਾ, ਐਸੀ ਗੱਲ ਨਹੀਂ ਹੈ, ਕਰੂਗਾ ਜ਼ਰੂਰ, ਪਰ ਹਾਲੇ ਨਹੀਂ ਕਰੀ। ਹਾਂਜੀ,
ਇਹ ਜਿਵੇਂ ਜੀ ਕੰਮ ਵਧਾ ਰਹੇ ਨੇ, ਤੁਹਾਨੂੰ ਪਤਾ ਵੀ ਬੱਸਾਂ ਦਾ ਮੁਫਤ ਕਿਰਾਇਆ ਔਰਤਾਂ ਵਾਸਤੇ, 1000 ਰੁਪਇਆ ਔਰਤਾਂ ਨੂੰ ਮਿਲਣ ਲੱਗ ਗਿਆ, ਬਿਜਲੀ ਮੁਫਤ, ਫਿਰ ਇਹ ਪੰਜਾਬ ਤੇ ਲੋੜ ਨਹੀਂ ਪਊਗਾ ਜੀ?
ਲੋੜ ਤਾਂ ਫਿਰ ਪੈਣਾ ਹੀ ਪੈਣਾ, ਜ਼ਿਆਦਾ ਆਪਾਂ ਇਹੋ ਜਿਹੇ ਕੰਮ ਕਰੂੰਗੇ ਲੋੜ ਤਾਂ ਪੈਣਾ ਹੀ ਪੈਣਾ ਫਿਰ।
ਫਿਰ ਲੋਕ ਮੰਗਦੇ ਨੇ ਸਹੂਲਤਾਂ ਕਿ ਆਪੀ ਦੇ ਰਹੇ ਨੇ ਜੀ?
ਮੰਗਦੇ ਆ, ਦੇ ਤਾਂ ਭਲਾ ਕਿਆ ਰਹਿੰਦੇ ਆ, ਮੰਗਦੇ ਆ ਵੀ ਦਿਓ ਸਾਨੂੰ ਸਹੂਲਤਾਂ।
ਲੋਕ ਕੰਮ ਵੀ ਕਰਨਾ ਛੱਡ ਕੇ ਇਹਦੇ ਕਰਕੇ ਹੈ।
ਇਹਦੇ ਕਰਕੇ ਛੱਡਿਆ ਕੰਮ ਲੋਕਾਂ ਨੇ ਵੀ ਪੈਸਾ ਮਿਲੇ। ਅੱਛਾ, ਮੋਦੀ ਜਿਹੜਾ ਇਹ ਕਿਸਾਨਾਂ ਦੇ ਖਾਤੇ 'ਚ ਪੈਸੇ ਵੀ ਭੇਜਦਾ।
ਅੱਛਾ,
ਹਾਂ ਭੇਜਦਾ, ਕਈਆਂ ਸਾਡੇ ਭਾਣਜਾ ਦੋ, ਹਾਂਜੀ ਪਤਾ ਨਹੀਂ ਦੋ ਦੋ ਭੇਜਦਾ ਕਿ ਤਿੰਨ ਤਿੰਨ ਭੇਜਦਾ ਕਿ ਚਾਰ ਚਾਰ ਭੇਜਦਾ, ਆਉਂਦਾ।
2-2000 ਰੁਪਇਆ?
ਮੇਰਾ ਭਾਣਜਾ ਉਹ ਸੱਤੇ ਦੇ ਆਉਂਦਾ ਆਉਂਦਾ।
ਉਹ 6000 ਆਉਂਦਾ ਹੈ ਸਾਲ ਦਾ।
ਹਾਂਜੀ ਬਈ ਬਾਕੀ ਹੁਣ ਸਾਡੀ ਤਾਂ ਖੇਤੀਬਾੜੀ ਨਹੀਂ, ਸਾਡੇ ਤੇ ਮੁੰਡਾ ਇੱਕ ਥਾਣੇਦਾਰ ਆ, ਇੱਕ ਬੈਂਕ 'ਚ ਲੱਗਿਆ, ਮੈਂ ਡੰਗਰ ਰੱਖੇ ਸੀ, ਮੈਂ ਹੁਣ ਵਿਹਲਾ ਫਿਰਦਾ।
ਠੀਕ ਹੈ, ਠੀਕ ਹੈ,
ਵੱਡਾ ਮੁੰਡਾ ਥਾਣੇਦਾਰ ਕਹਿੰਦਾ ਵੀ ਬੁੱਢਿਆ ਹੁਣ ਤੇਰੇ ਵਾਸ ਦਾ ਰੋਗ ਨਹੀਂ, ਡੰਗਰ ਛੱਡ ਦੇ। ਆਪਾਂ ਛੱਡ ਤੇ ਐਜ ਕਰਦੇ ਆ, ਇੱਥੇ ਬੈਠੇ ਆ ਭਾਈਆਂ ਕੋਲ ਆਪਣੇ ਕੋਲ।
ਐਸ਼ ਕਰੋ। ਤੁਹਾਡੀ ਉਮਰ ਕਿੰਨੀ ਹੈ ਜੀ ਹੁਣ?
ਮੇਰੀ ਉਮਰ 80 ਤੋਂ ਉੱਪਰ ਜਾ ਰਿਹਾ ਹੁਣ ਮੈਂ।
ਠੀਕ ਹੈ। ਤੇ ਜਿਵੇਂ ਮਤਲਬ ਤੁਸੀਂ, ਤੁਹਾਡੀ ਸਿਹਤ ਦਾ ਰਾਜ ਕੀ ਹੈ ਫਿਰ? ਘਰ ਦਾ ਖਾਂਦੇ ਹੋ ਕਿ ਬਾਹਰਲਾ ਖਾਂਦੇ ਹੋ?
ਹਾਂਜੀ, ਨਾ ਜੀ ਘਰ ਦਾ ਹੀ ਖਾਂਦੇ ਹਾਂ, ਆਪਣੀ ਸੇਵਾ ਬਹੁਤ ਹੁੰਦੀ ਹੈ।
ਠੀਕ ਹੈ।
ਸ਼ਾਮ ਨੂੰ ਮੁੰਡੇ ਨੇ ਦੁੱਧ, ਚਾਹੇ ਹੁਣ ਮੁੱਲ ਹੀ ਲੈਂਦੇ ਹਾਂ, ਸ਼ਾਮ ਨੂੰ ਦੁੱਧ ਕਿਆ, ਬਦਾਮ ਕਿਆ, ਘੀ ਕਿਆ, ਸਭ ਨੂੰ ਮਿਲਦਾ। ਤਾਂ ਹੀ ਤਾਂ ਬਚੇ ਆ। ਮੇਰੇ ਭਾਈ ਸਾਰੇ ਛੋਟੇ ਛੋਟੇ ਮਰ ਗਏ, ਇੱਕ ਮੈਂ ਹੀ ਇਕੱਲਾ ਖੜਾ। ਇਹਨਾਂ ਨੂੰ ਪੁੱਛ ਲਓ।
ਅੱਜ ਕੱਲ੍ਹ ਜਿਵੇਂ ਮਤਲਬ ਬਿਮਾਰੀਆਂ ਬੜੀਆਂ ਨੇ, ਲੋਕ ਬਾਹਰਲਾ ਖਾ ਰਹੇ ਨੇ ਹਨਾ, ਨਹੀਂ ਖਾਣਾ ਚਾਹੀਦਾ?
ਹਾਂ, ਅਸੀਂ ਨਹੀਂ ਖਾਂਦੇ ਨਾ, ਬਾਹਰ ਨਹੀਂ ਖਾਣਾ, ਘਰੇ ਹੀ ਖਾਣਾ, ਬਾਹਰ ਨਹੀਂ ਖਾਣਾ।
ਇਹ ਖੁਰਾਕਾਂ 'ਚ ਬਦਲਾਅ ਆ ਗਿਆ ਫਿਰ, ਕੀ ਮੰਨਦੇ ਹੋ?
ਹੈਂ ਜੀ, ਹਾਂ ਜੀ, ਇਹ ਮਤਲਬ ਕਿਆ ਪਤਾ ਕਿਆ ਪਾਉਂਦੇ ਆ ਕਿਆ ਨਹੀਂ ਪਾਉਂਦੇ, ਬੰਦਾ ਬਿਮਾਰ ਹੋ ਜਾਂਦਾ, ਕੋਈ ਮਰ ਜਾਂਦਾ, ਕੋਈ ਕੁਛ ਹੋ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ, ਜਾਂ ਜਵਾਨ ਜਵਾਨ ਬੰਦੇ ਭੱਜੀ ਜਾਂਦੇ ਆ, ਮਰੀ ਜਾਂਦੇ ਆ।
ਖੁਰਾਕਾਂ 'ਚ ਬਦਲਾਅ ਆ ਗਿਆ ਹੁਣ?
ਬਾਕੀ ਜਿਹੜਾ ਤੁਸੀਂ ਗੱਲ ਕਰਦੇ ਆ ਚੰਨੀ ਦੀ, ਉਹ ਬੰਦਾ ਇੱਥੇ ਆਇਆ ਪੈਲਸ ਕੋਟਲੇ ਵਾਲਾ,
ਆ ਜਾ ਆ ਜਾ, ਤੂੰ ਵੀ ਆ ਜਾ।
ਅੱਛਾ,
ਉੱਥੇ ਉਹਨੇ ਖਮਨੀ 5 ਕਰੋੜ ਕੇ ਕਿੰਨਾ ਕਰੋੜ ਰੁਪਈਆ ਹੈ, 8 ਕਰੋੜ ਹੈ ਇੱਥੇ ਦੇ ਕੇ ਗਿਆ ਪੈਲਸ ਦੇ ਵਿੱਚ ਚੈੱਕ।
8 ਕਰੋੜ ਦੇ ਕੇ ਗਿਆ ਤਾ, 8 ਕਰੋੜ ਦਾ ਸੜਕ ਨੂੰ ਮਨਜ਼ੂਰ ਕਰਕੇ ਗਿਆ।
ਅੱਛਾ,
ਉਹ ਬੰਦਾ ਠੀਕ ਹੈ, ਜੇ ਉਹ ਬਣ ਜਾਵੇ ਮੈਂ ਕਹਿੰਦਾ ਸਭ ਤੋਂ ਵਧੀਆ।
27 ਚ ਫਿਰ ਮੌਕਾ ਮਿਲਣਾ ਚਾਹੀਦਾ ਜੀ ਉਹਨੂੰ।
ਹਾਂ ਜੀ, ਮਿਲਣਾ ਚਾਹੀਦਾ, ਜ਼ਰੂਰ ਮਿਲਣਾ ਚਾਹੀਦਾ। ਇਹਨਾਂ ਦੀ ਵੀ ਸਲਾਹ ਲੈ ਲਓ ਵੀ ਬਣਨਾ ਚਾਹੀਦਾ, ਬੰਦਾ ਸੈੱਟ ਆ ਉਹ। ਹਾਂ,
ਹੁਣ ਐਮਪੀ ਵੀ ਨੇ ਉਹ।
ਹਾਂ ਠੀਕ ਹੈ। ਹੋਰ ਜਿਹੜੀ ਸਰਕਾਰ ਆ ਤੁਸੀਂ ਦੱਸਦੇ ਆ
ਕੈਪਟਨ ਕਿਵੇਂ ਰਿਹਾ? ਤੁਹਾਡਾ ਗਵਾਂਢੀ ਸੀ ਹਨਾ
ਓਏ ਆਹੋ, ਜਿੱਥੇ ਮੇਰੀ ਲੜਕੀ ਵਿਆਹੀ ਹੈ ਪਟਿਆਲੇ, ਉੱਥੇ ਬੜੀ ਤਗੜੀ ਕੋਠੀ ਆ ਦੀ ਕੈਪਟਨ ਦੀ, ਹਾਂ ਮਹਿਲ।
ਮਹਿਲ?
ਸੀਸ ਮਹਿਲ।
ਉਹ ਇਹ ਤਾਂ ਬਸ ਜਾਂ ਦੂਜਾ ਕੀ ਨਾਲ ਹੀ ਜਿਹੜੇ ਵੀਰ ਸਿੰਘ, ਉਹ ਕਿਆ ਨਾਂ ਇਹਦਾ ਸੁਧੀਰ ਬਾਦਲ ਜਾਂ ਉਹਦਾ ਬਾਪ ਸੀ, ਇਹਦਾ ਸਾਰੇ ਗੁਰਦੁਆਰਿਆਂ ਦੇ ਪੈਸੇ ਲੈ ਲੈ ਕੇ ਆਪਣੇ ਘਰ ਬਣਾਉਂਦੇ ਰਹੇ ਆ।
ਇਹ ਪੁਰਾਣੇ ਰਜਵਾੜੇ ਹੈ।
ਪਤਾ ਨਹੀਂ ਇਹਦਾ ਕਿੰਨਾ ਕੁ ਬਾਦਲ ਦੇ ਭੈਣ ਚੋ ਅੰਦਰ ਕਿਆ ਕਿਆ ਖੜਾ, ਕਿਆ ਕਿਆ ਨਹੀਂ ਕਰਿਆ, ਆਪਣੀ ਪੂੰਛ ਰੱਖੀ ਗਿਆ, ਗੁਰਦੁਆਰਿਆਂ ਦੀ ਸਾਰੇ ਪੈਸੇ ਇਕੱਠੇ ਕਰਕੇ ਕਰਦਾ ਰਿਹਾ।
ਪੰਜ ਵਾਰ ਰਹੇ ਨੇ ਨਾ ਪ੍ਰਕਾਸ਼ ਬਾਦਲ ਮੁੱਖ ਮੰਤਰੀ, ਉਹ ਸਹੀ ਸੀਗਾ ਬੰਦਾ?
ਸਹੀ ਸੂਈ ਤਾਂ ਹੈ ਜੀ।
ਸੁਖਵੀਰ ਨਾਲ ਸਹੀ ਤਾਂ
ਉਹ ਇਹ ਤਾਂ ਮਾੜਾ ਮੋਟਾ ਸਹੀ ਆ, ਪਰ ਉਹ ਨਹੀਂ ਤਾਂ ਸਹੀ, ਉਹ ਤਾਂ ਬੜਾ ਲੁੱਟਦਾ ਬੰਦਾ। ਹਾਂਜੀ।
ਕਈ ਲੋਕ ਕਹਿੰਦੇ ਆ ਵੀ ਅਸੀਂ ਪ੍ਰਕਾਸ਼ ਬਾਦਲ ਦੇ ਹੁੰਦੇ ਦੇਖਿਆ ਵੀ ਕੰਮ ਬੜੇ ਕਰੇ ਆ ਉਹਨਾਂ ਨੇ, ਸੜਕਾਂ ਬਣਾਈਆਂ ਨੇ ਹੋਰ।
ਨਾ ਕੋਈ ਸੜਕ ਸੁੜਕ ਨਹੀਂ ਬਣੀ ਹੈਗੀ। ਹੁਣ ਦੇਖੋ ਕੋਈ ਜੇ ਕੋਈ ਮੁੱਖ ਮੰਤਰੀ ਚੰਗਾ ਬਣ ਜਾਵੇ ਤਾਂ ਮੈਂ ਕਹਿ ਨਹੀਂ ਸਕਦਾ, ਚੰਨੀ ਵਰਗਾ ਬਣ ਜਾਵੇ ਸੁਣ ਲਵੇ, ਤੇ ਜੇ ਭਗਵੰਤ ਮਾਨ ਵਰਗਾ ਹੀ ਨਿਕਲਿਆ, ਜੇ ਮੈਂ ਆਹ ਵੀ ਕਰੂੰਗਾ, ਮੈਂ ਆਹ ਵੀ ਕਰੂੰਗਾ, ਤੇ ਮੌਕੇ ਨਾਲ ਆਪਣੀ ਪੂੰਛ ਦੱਬ ਲਈ, ਬਣਾ ਲਿਆ, ਚਾ ਮਾਂ ਜਦੋਂ ਦੇ ਛੱਡੋ ਪਰੇ, 5 ਸਾਲ ਆਪਣੇ ਲੰਘਾ ਲਓ। ਫਿਰ ਇਹ ਵੀ ਮੈਂ ਕਹਿ ਸਕਦਾ, ਪਰ ਮੈਨੂੰ ਉਮੀਦ ਹੈ ਵੀ ਚੰਨੀ ਜਿਹੜਾ ਹੈ ਇਹ ਕਰੂਗਾ ਕੁਛ ਦੀ ਉਹ।
ਕਰਜ਼ਾ ਹੀ ਬਹੁਤ ਚੜ੍ਹਾਤਾ ਪੰਜਾਬ ਤੇ।
ਹਾਂ, ਇੰਨੀ ਕੁ ਮੈਨੂੰ ਉਹ
ਜੇ ਕਾਂਗਰਸ ਦੇ ਵਿੱਚ ਇਹਨਾਂ ਨੇ ਜਿਵੇਂ ਆਪਣਾ ਬਾਜਵਾ ਹੋ ਗਿਆ ਜਾਂ ਸੁਖਜਿੰਦਰ ਰੰਧਾਵਾ ਜਾਂ ਕਿਸੇ ਹੋਰ ਨੂੰ ਮੌਕਾ ਦਿੱਤਾ ਫੇਰ ਜੀ ਨਵਜੋਤ ਸਿੱਧੂ ਕਿਵੇਂ ਲੱਗਿਆ ਤੁਹਾਨੂੰ?
ਇਹਦੀ ਮਹਾਰਾਜ ਜਦੋਂ ਅਸੀਂ ਟੀਵੀ ਦੇਖਦੇ ਹਾਂ, ਉਹਦੇ ਵਿੱਚ ਲੜਾਈ ਇੱਕ ਦੂਜੇ ਨੂੰ ਬਹੁਤ ਬੋਲਦੇ ਆ, ਐਂ ਕਰਿਆ, ਐਂ ਕਰਿਆ, ਐਂ ਕਰਿਆ, ਭੈਣ ਚੋ ਲੜਦੇ ਹੀ ਬੜੇ ਆ।
ਉਹ ਤਾਂ ਛੱਕੇ ਮਾਰਨੇ ਵਾਲਾ ਹੈ।
ਹੈਂ, ਉਹ ਕਹਿੰਦਾ ਮੈਂ ਖੜਨਾ, ਉਹ ਕਹਿੰਦਾ ਮੈਂ ਖੜਨਾ, ਇੱਕ ਦੂਜੇ ਨਾਲ।
ਤਕੜਾ ਬੰਦਾ ਉਹ ਬਾਈ, ਚੌਕੇ ਛੱਕਿਆਂ ਵਾਲਾ ਉਹ।
ਤਕੜਾ ਬੰਦਾ, ਉਹਦੇ ਬਸ ਦੀ ਗੱਲ ਨਹੀਂ ਬਾਈ।
ਹਾਂ, ਇੱਦਾਂ ਦਾ ਹੀ ਚੱਲਦਾ ਪ੍ਰੋਗਰਾਮ, ਰੋਜ਼ ਦੇਖੀਦਾ ਟੀਵੀ।
ਉਹ ਸਿਆਸਤ ਦੇ ਵਿੱਚ ਕਿਸੇ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਉਹ ਨਾਲ ਲੈ ਕੇ ਨਹੀਂ ਚੱਲ ਸਕਦਾ ਕਿਸੇ ਬੰਦੇ ਨੂੰ।
ਹਾਂਜੀ, ਹੁਣ ਦੇਖੋ ਤੁਹਾਡਾ
Majithia ਤੇ ਕਾਰਵਾਈ ਕਿਵੇਂ ਲੱਗੀ ਫਿਰ?
ਦੇਖੋ ਆਪਾਂ ਤਾਂ ਵਰਤੇ ਵੁਰਤੇ ਨਹੀਂ ਨਾ, ਸਾਨੂੰ ਪਤਾ ਹੀ ਆ ਉਹਦਾ ਐਡੀ ਗੱਲ ਦਾ, ਪਰ ਦੇਖੋ ਕਹਿੰਦੇ ਸਭ ਕੁਝ ਰਹੇ ਆ, ਸਾਰੇ ਹੀ ਕਹਿੰਦੇ ਆਹ ਕਰੂੰਗੇ, ਆਹ ਕਰੂੰਗੇ, ਕਰਿਆ ਕਿਸੇ ਕੋਲ ਨਹੀਂ, ਕੋਈ ਨਹੀਂ ਬਣਿਆ ਸਾਡਾ ਹੀਲਾ।
ਸਿੱਧੂ ਨਾਲ ਲੈ ਕੇ ਨਹੀਂ ਕਿਸੇ ਨੂੰ ਚੱਲ ਸਕਦਾ। ਸਿੱਧੂ 'ਚ ਬਿਮਾਰੀ ਭੈੜੀ ਹੈ।
ਆਹੀ ਆ।
ਹੁਣ ਬੰਦਾ ਹੈ ਤਾਂ ਠੀਕ ਆ, ਪਰ ਜਿਹੜੇ ਦੂਏ ਲੰਡੇ ਪੰਜੇਦਾਰ ਰਲੇ ਨੇ ਉਹ ਨਹੀਂ ਕਰਨ ਦਿੰਦੇ।
ਬੰਦਾ ਠੀਕ ਆ, ਕਿਸੇ ਨੂੰ ਨਾਲ ਨਹੀਂ ਲੈ ਕੇ ਚੱਲ ਸਕਦਾ।
ਉਹ ਕਹਿੰਦੇ ਮੈਂ ਬਣਨਾ, ਉਹ ਮੈਂ ਬਣਨਾ, ਉਹ ਜੇ ਮਾੜਾ ਮੋਟਾ ਕਰਨ ਦਾ ਚਾਲਾ ਕਰਦਾ ਉਹ ਠੋਕਦੇ ਨੇ ਕਿੱਲ ਵਿੱਚ।
ਡੰਡੇ ਰੇਪਾ ਕੱਢਦੇ ਮੁੱਟਣ ਨਹੀਂ ਕੱਢਣ ਦਿੰਦੇ।
ਕਾਂਗਰਸ 'ਚ ਕਲੇਸ਼ ਜ਼ਿਆਦਾ ਹੈ,
ਹਾਂ, ਬੜੀ ਕਲੇ ਰਾਤ ਨੂੰ ਦੇਖਣ ਵਾਲਾ ਹੁੰਦਾ ਉਹਨਾਂ ਦਾ ਤਮਾਸ਼ਾ, ਬੜੇ ਭੌਂਕਦੇ ਆ ਬਾਈ, ਬੱਲਾ ਬੱਲਾ। ਹਾਂਜੀ
ਲੋਕ ਆਪਣਾ ਆਪੇ ਸਿਸਟਮ ਚਲਾ ਰਹੇ ਨੇ ਹੈ, ਉਹ ਸਿਆਸਤ ਬਸ।
ਹਾਂਜੀ। ਬਾਕੀ ਕਹਿੰਦੇ ਨੌਕਰੀਆਂ ਮਿਲੂਗੀਆਂ ਮੁੰਡਿਆਂ ਨੂੰ, ਇੰਨੀਆਂ ਮਿਲੂਗੀਆਂ। ਹੁਣ ਸਾਡੇ ਬੱਚੇ ਨੇ, ਮੇਰਾ ਜਵਾਈ ਹੈ, ਮੇਰੀ ਪੋਤੀ ਹੈ, ਮੇਰਾ ਪੋਤਾ ਹੈ, ਜੇ ਇੱਥੇ ਨੌਕਰੀ ਮਿਲਦੀ ਹੁੰਦੀ ਉਹ ਜਾ ਕੇ ਕੈਨੇਡਾ ਕਿੱਥੇ ਜਾਂਦੇ? ਮੈਂ ਬੀਟਰ ਪ੍ਰੋ ਜਾਂਦੇ, ਕਿਉਂ ਜਾਂਦੇ ਹੋ? ਇੱਥੇ ਕੁਛ ਨਹੀਂ ਮਿਲਦਾ, ਇੱਥੇ ਭੁੱਖਾ ਮਰਨ ਵਾਲੀ ਗੱਲ ਹੈ। ਆਪਣੇ ਬੱਚੇ ਨਹੀਂ ਪਾਲਣੇ ਉਹਨਾਂ?
ਕਈ ਕਹਿੰਦੇ ਵੀ ਬੱਚੇ ਹੁਣ ਦੇਖੋ ਦੇਖੀ ਜਾ ਰਹੇ ਨੇ ਬਾਹਰ ਨੂੰ।
ਹਾਂ, ਬਾਹਰ ਨੂੰ ਜਾ ਰਹੇ ਆ। ਅੱਛਾ, ਜਿਹੜੇ 2 ਨੰਬਰ 'ਚ ਜਾ ਰਹੇ ਤੇ ਜਹਾਜ਼ ਭਰ ਭਰ ਬਾਹਰ ਕੱਢੀ ਜਾਂਦੇ ਆ। ਜਿਹੜੇ 1 ਨੰਬਰ 'ਚ ਜਾ ਰਹੇ, ਸਾਡੇ ਬੱਚੇ 1 ਨੰਬਰ 'ਚ ਪੈਸੇ ਭਰ ਕੇ ਭੇਜੇ ਨੇ, ਕੰਮ ਕਰ ਰਹੇ ਆ।
ਤਾਂ ਇਹ ਸਨ ਪਿੰਡ ਮਾਨੂਪੁਰ ਦੇ ਬਜ਼ੁਰਗ, ਜਿਨ੍ਹਾਂ ਨੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਆਪਣੀ ਰਾਏ ਰੱਖੀ ਹੈ, ਆਪਣੀ ਜ਼ਿੰਦਗੀ ਦੇ ਤਜਰਬਿਆਂ ਦੇ ਵਿੱਚੋਂ ਬਹੁਤ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਸਰਕਾਰਾਂ ਦੇ ਪ੍ਰਤੀ ਵੀ ਬਹੁਤ ਸਾਰੇ ਸੁਝਾਅ ਨੇ ਜਿਹੜੇ ਰੱਖੇ ਨੇ ਕਿ ਕਿਹੜੀ ਸਰਕਾਰ ਕੀ ਨਹੀਂ ਕਰ ਰਹੀ ਤੇ ਕੀ ਸਰਕਾਰ ਨੂੰ ਕਰਨਾ ਚਾਹੀਦਾ ਹੈ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, Fatehgarh Sahib।